ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਫਤਿਹਾਬਾਦ ਦੇ ਬਿਜਲੀ ਘਰ ਦੇ ਗੇਟ ਅੱਗੇ ਲਾਸ਼ ਮਿਲੀ। ਮ੍ਰਿਤਕ ਦੀ ਪਹਿਚਾਣ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ ਵਾਸੀ ਪਿੰਡ ਫਤਿਹਾਬਾਦ ਵਜੋਂ ਹੋਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਮ੍ਰਿਤਕ ਦੇ ਲੜਕੇ ਗੁਰਪ੍ਰੀਤ ਗੋਪੀ ਨੇ ਦੱਸਿਆ ਹੈ ਕਿ ਉਸ ਦੇ ਪਿਤਾ ਜੰਗਲਾਤ ਮਹਿਕਮੇ ਦੇ ਵਿੱਚ ਡਿਊਟੀ ਰੋਜ਼ਾਨਾ ਦੀ ਤਰ੍ਹਾਂ ਕਰਦੇ ਰਹੇ ਤੇ ਸਵੇਰੇ ਜਦੋਂ ਗਏ ਤੇ ਸਾਨੂੰ ਕਿਸੇ ਨੇ ਫੋਨ ਕਰਕੇ ਕਿਹਾ ਕਿ ਤੁਹਾਡੇ ਪਿਤਾ ਦੀ ਲਾਸ਼ ਫਤਿਹਾਬਾਦ ਦੇ ਬਿਜਲੀ ਘਰ ਅੱਗੇ ਪਈ। ਮ੍ਰਿਤਕ ਦੇ ਲੜਕੇ ਨੇ ਆਪਣੇ ਸਹੁਰੇ ਪਰਿਵਾਰ ਉੱਤੇ ਸ਼ੱਕ ਜ਼ਾਹਿਰ ਕੀਤਾ। ਸਹੁਰਾ ਪਰਿਵਾਰ ਉਸਦੇ ਪਿਤਾ ਦਾ ਕਤਲ ਕਰ ਸਕਦਾ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਨੇ ਦੂਸਰੀ ਧਿਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਹੋਏ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਅਸੀਂ ਤਾਂ ਬੀਤੇ ਕੁਝ ਦਿਨਾਂ ਤੋਂ ਨਿੱਜੀ ਹਸਪਤਾਲ ਦੇ ਵਿੱਚ ਪਰਿਵਾਰ ਦੇ ਮੈਂਬਰ ਦਾ ਇਲਾਜ ਕਰਵਾ ਰਹੇ ਹਾਂ, ਸਾਨੂੰ ਇਸ ਘਟਨਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ।
ਅਸੀਂ ਸ਼੍ਰੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ 22 ਤਰੀਕ ਤੋਂ ਦਾਖਲ ਹਾਂ, ਪਰ ਅੱਜ ਸਾਨੂੰ 24 ਤਰੀਕ ਨੂੰ ਸਵੇਰੇ ਇੱਕ ਫੋਨ ਆਇਆ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਤੇਰੇ ਕੁੜਮ ਬਹਾਦਰ ਸਿੰਘ ਦੀ ਮੌਤ ਹੋ ਚੁੱਕੀ ਹੈ, ਉਸ ਦੀ ਲਾਸ਼ ਜਿਹੜੀ ਆ ਫਤਿਹਾਬਾਦ ਝਾੜੀਆਂ ਵਿੱਚੋਂ ਮਿਲੀ ਹੈ, ਪਰ ਉਹ ਤੇਰਾ ਨਾਂ ਲਗਾ ਰਹੇ ਹਨ, ਤੇਰੇ ਪਰਿਵਾਰ ਦਾ ਨਾਂ ਲਗਾ ਰਹੇ ਹਨ। ਮੈਂ ਤੇ ਕਿਰਪਾ ਕਰਕੇ ਬੇਨਤੀ ਕਰਦਾ ਹਾਂ ਕਿ ਮੇਰਾ ਸਾਰਾ ਰਿਕਾਰਡ ਮੇਰੇ ਪਿੰਡੋਂ ਪਤਾ ਕੀਤਾ ਜਾਵੇ। ਮੈਂ ਤੇ ਮੇਰਾ ਲੜਕਾ ਠੀਕ ਨਹੀਂ ਗਾ। 22 ਤਰੀਕ ਖਡੂਰ ਸਾਹਿਬ ਦਾ ਮੇਲਾ ਸੀਗਾ, ਅਸੀਂ ਉੱਥੋਂ 22 ਤਰੀਕ ਵਾਲੇ ਦਿਨ ਪਹਿਲਾਂ ਇਹ ਠੀਕ ਨਹੀਂ ਸੀ, ਠੀਕ ਹੋਣ ਦੇ ਬਾਅਦ ਇਹਨੂੰ ਕੁਛ ਹੋ ਗਿਆ, ਡਿੱਗ ਪਿਆ ਤੇ ਉੱਥੋਂ ਹੀ ਗੁਰੂ ਮਿਹਰ ਹਸਪਤਾਲ ਜਿਹੜਾ ਸਾਡੇ ਪਿੰਡ ਦੇ ਵਿੱਚ ਹਸਪੀਟਲ, ਉੱਥੇ ਗਏ। ਉਹਨਾਂ ਨੇ ਆਪਣਾ ਜ਼ੋਰ ਲਾਇਆ, ਪਰ ਉਹਨਾਂ ਸਾਨੂੰ ਰੈਫਰ ਕਰਕੇ ਜੰਡਿਆਲਾ ਗੁਰੂ ਭੇਜਤਾ। ਜੰਡਿਆਲਾ ਗੁਰੂ ਵੀ ਸਾਨੂੰ ਹੀ ਹਸਪਤਾਲ ਦੇ ਵਿੱਚ ਗਏ ਆ, ਉਹਨਾਂ ਇਹਦੀ ਹਾਲਤ ਵੇਖੀ ਹੈਗੀ। ਉਹਨਾਂ ਨੇ ਸਾਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਵੱਲਾ ਅੰਮ੍ਰਿਤਸਰ ਵਿਖੇ ਭੇਜਤਾ ਵਾ। ਇੱਥੇ ਡਾਕਟਰਾਂ ਦੀ ਜੱਦੋ-ਜਹਿਦ ਵਿੱਚ ਬੜੀ ਜੱਦੋ-ਜਹਿਦ ਕੀਤੀ ਆ, ਮੇਰੇ ਪੁੱਤ ਦੀ ਜਾਨ ਬਚਾਈ ਆ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂਗਾ। ਮੈਂ ਅੱਜ ਵੀ ਇੱਥੇ ਹੀ ਆਂਗਾ, ਮੈਂ ਉਧਰ ਤੋਂ ਇੱਥੇ ਬੈਠਾ ਵਾਂਗਾ। ਮੇਰੀ ਕੱਲੀ ਕੱਲੀ ਲੋਕੇਸ਼ਨ ਚੈੱਕ ਕੀਤੀ ਜਾਵੇ। ਜਿਹੜਾ ਵੀ ਜੁਰਮ ਬਣਦਾ ਇਹਨਾਂ ਮੇਰੇ ਤੇ ਦੋਸ਼ ਲਾਇਆ ਵਾਗਾ, ਮੇਰੇ ਤੇ ਜੋ ਬਣਦਾ ਕੀਤਾ ਜਾਵੇ। ਜੇ ਜਿਨ੍ਹਾਂ ਨੇ ਮੇਰੇ ਤੇ ਝੂਠਾ ਇਲਜ਼ਾਮ ਲਾਇਆ, ਬਣਦੀ ਕਾਰਵਾਈ ਉਹਨਾਂ ਦੇ ਵੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਿਜਲੀ ਘਰ ਲਾਗੋਂ ਡੈੱਡ ਬੋਡੀ ਮਿਲੀ ਹੈ, ਕੌਣ ਆ ਤੇ ਕੀ ਮਾਮਲਾ ਸਾਰਾ?
ਇਹ ਡੈੱਡ ਬਾਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਫਤਿਹਾਬਾਦ ਦਾ ਰਹਿਣ ਵਾਲਾ ਜੀ ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ, ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ। ਤੇ ਇਹ ਅੱਜ ਸਵੇਰੇ ਘਰੋਂ 8:30 9 ਵਜੇ ਚੱਲਿਆ ਸੀ ਡਿਊਟੀ ਆਪਣੀ ਤੇ, ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਮਿਲੀ ਆ ਤੇ ਕੋਈ ਚੱਕਰ ਚੁੱਕਰ ਆਇਆ ਉਸ ਤਰ੍ਹਾਂ। ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ, ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰ ਵੱਲੋਂ ਜਿਹੜਾ ਕਿ ਐਲੀਗੇਸ਼ਨ ਲਾਇਆ ਜਾ ਰਿਹਾ, ਉਹਨਾਂ ਦੇ ਬੇਟੇ ਵੱਲੋਂ ਜਿਹੜੀ ਸਵੇਰੇ ਸਹੁਰਿਆਂ ਨਾਲ ਜਿਹੜੀ ਲੜਾਈ ਹੋਈ ਸੀਗੀ, ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ।
ਨਹੀਂ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ, ਕੋਈ ਵੀ ਉਹਦੀ ਸੱਟ ਨਹੀਂ ਆਈ ਜੀ, ਕੋਈ ਵੀ ਉਹਦੀ ਸੱਟ ਨਹੀਂ ਆਈ। ਜੇਕਰ ਕੋਈ ਗਲ ਗੁਲ ਘੁੱਟਾਂ ਦਾ ਤਾਂ ਅੱਖਾਂ ਉੱਖਾਂ ਬਿਲਕੁਲ ਬੰਦ ਹੈ ਜੀ, ਬਿਲਕੁਲ ਠੀਕ ਠਾਕ, ਮੂੰਹ ਵੀ ਬੰਦ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
174 ਦੀ ਕਾਰਵਾਈ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਅਗਲੀ ਜੋ ਰਿਪੋਰਟ ਆਏਗੀ।
ਗੁਰਪ੍ਰੀਤ ਸਿੰਘ।
ਤੇ ਜਿਹੜਾ ਦੀ ਡੈਥ ਹੋਈ, ਇਹ ਕੌਣ ਹੈ?
ਉਹ ਮੇਰੇ ਫਾਦਰ ਆ।
ਤੇ ਕੀ ਕੰਮ ਕਰਦੇ ਸੀ?
ਨਹਿਰ ਮਹਿਕਮੇ 'ਚ ਹੀ।
ਤੇ ਪਤਾ ਲੱਗਾ ਕਿੱਦਾਂ ਡੈਥ ਹੋਈ ਹੈ?
ਇਹ ਡੈਥ ਮੇਰੇ ਨਾ ਲੜਾਈ ਹੋਈ ਸੀ ਕੱਲ ਸਹੁਰਿਆਂ ਨਾਲ ਤੇ ਉਹਨਾਂ ਨੇ ਮਾਰਿਆ ਪੱਕਾ ਹੀ।
ਸਹੁਰੇ ਤੁਹਾਡੇ ਕਿੱਥੋਂ ਦੇ ਰਹਿਣ ਵਾਲੇ?
ਨਾਗੋਕੇ।
ਤੇ ਨਹਿਰ ਮਹਿਕਮੇ 'ਚ ਕਦੋਂ ਦੇ ਕੰਮ ਕਰਦੇ ਸੀ?
ਇਹ ਸਾਰੀ ਉਮਰ ਹੀ ਲੰਘ ਗਈ ਇਹਨਾਂ ਦੀ।
ਤੇ ਤੁਹਾਨੂੰ ਮਤਲਬ ਸਵੇਰੇ ਕਿੰਨੇ ਵਜੇ ਘਰੋਂ ਗਏ ਆ?
ਘਰੋਂ 8:30 ਵਜੇ ਗਏ।
ਅੱਛਾ, ਤੇ ਨਹੀਂ ਤੁਹਾਨੂੰ ਸ਼ੱਕ ਕਿੱਥੇ ਵੀ ਕਿੰਨੇ ਮਾਰਿਆ ਹੈ?
ਸ਼ੱਕ ਮੈਨੂੰ ਸਹੁਰਿਆਂ ਦਾ ਹੀ ਆ, ਹੋਰ ਤੇ ਸਾਡੀ ਕਿਸੇ ਨਾਲ ਲੜਾਈ ਨਹੀਂ ਹੈਗੀ ਤੇ ਨਾ ਕੋਈ ਕਦੀ ਪਿੰਡ ਵਿੱਚ ਵੀ ਕੋਈ ਝਗੜਾ ਹੋਇਆ ਸਾਡਾ ਕਿਸੇ ਦੇ ਨਾਲ ਵੀ।
ਸਹੁਰੇ ਤੇਰੇ ਕਿੱਥੇ ਆ?
ਨਾਗੋਕੇ।
ਤੇ ਕੀ ਨਾਂ ਨੂੰ ਉਹਨਾਂ ਦਾ?
ਦਲਬੀਰ ਸਿੰਘ।
ਕੀ ਕੰਮ ਕਰਦੇ ਹੋ?
ਕੰਮ ਪਹਿਲਾਂ ਪੁਲਿਸ 'ਚ ਹੀ ਉਹ, ਹੁਣ ਰਿਟਾਇਰਮੈਂਟ ਹੋਇਆ।
ਹੁਣ ਤੁਹਾਨੂੰ ਕੀ ਪੂਰਾ ਸ਼ੱਕ ਕਿੱਥੇ ਆ?
ਮੈਨੂੰ ਉਹਨਾਂ ਦਾ ਹੀ ਆ ਸ਼ੱਕ ਆ। ਕੱਲ ਮੈਨੂੰ ਧਮਕੀਆਂ ਦੇ ਦਿੰਦੇ ਸੀ, ਕਹਿੰਦੇ ਸੀ ਵੀ ਹੁਣ ਅਸੀਂ ਦੱਸਾਂਗੇ ਵੀ ਬੰਦੇ ਆਉਣਗੇ ਸਾਡੇ ਤੇ ਫਿਰ ਨਵੇਂ ਬੰਦੇ ਆਉਣਗੇ, ਫਿਰ ਤੁਹਾਨੂੰ ਦੱਸਾਂਗੇ। ਵੀ ਇਹਨਾਂ ਨੇ ਦੱਸਤਾ, ਹੁਣ ਸਾਨੂੰ ਪਤਾ ਲੱਗ ਗਿਆ।
ਤੁਹਾਡੇ ਡੈਡੀ ਦਾ ਕਿੰਨੀ ਕੁ ਉਮਰ ਸੀ?
ਬਹਾਦਰ ਸਿੰਘ ਆ।
ਉਮਰ ਕਿੰਨੀ ਕੁ ਉਹਨਾਂ ਦੀ?
ਉਹਨਾਂ ਦੀ ਮਤਲਬ 60 ਤੋਂ ਘੱਟ ਹੀ ਹੋਣੀ ਆ।
ਕਿਹੜੇ ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹਾਬਾਦ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਾਰੇ ਟੱਬਰ ਨੂੰ ਹੀ, ਸਾਰਾ ਟੱਬਰ ਹੀ ਮੇਰੇ ਖਿਲਾਫ ਹੀ ਉਹ। ਕਾਨੂੰਨੀ ਕਾਰਵਾਈ ਉਹਨਾਂ ਸਿਰ ਹੋਣੀ ਚਾਹੀਦੀ ਸਾਰੀ।
ਪੰਜਾਬ ਵਿੱਚ ਝੋਨੇ ਦੀ ਫਸਲ ਹੁਣ ਪੱਕਣ ਦੇ ਨੇੜੇ ਹੈ ਤੇ ਇਸ ਸਮੇਂ ਝੋਨੇ ਦੀ ਫਸਲ ਲਈ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ, ਪਰ ਬਿਜਲੀ ਸਪਲਾਈ ਨਾ ਮਿਲਣ ਕਾਰਨ ਕਿਸਾਨਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਮੋਗਾ ਜ਼ਿਲ੍ਹੇ ਦੇ ਕਿਸਾਨਾਂ ਨੇ ਬਾਗਾ ਪੁਰਾਣਾ ਮੋਗਾ ਕੋਟਕਪੂਰਾ ਰੋਡ ਜਾਮ ਕੀਤਾ। ਮੋਗਾ ਵਿੱਚ ਉਹਨਾਂ ਨੇ ਬਿਜਲੀ ਗ੍ਰਿਡ ਦੇ ਬਾਹਰ ਧਰਨਾ ਦਿੱਤਾ ਤੇ ਐਕਸੀਅਨ ਮਨਜੀਤ ਸਿੰਘ ਨੇ ਕਮਰੇ ਵਿੱਚ ਅੱਖਾਂ ਬੰਦ ਕਰਕੇ ਕਿਹਾ ਕਿ ਸਰਕਾਰ ਨੇ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਤਾਂ ਖੇਤਾਂ ਵਿੱਚ ਬਿਜਲੀ ਸਪਲਾਈ ਦਿੱਤੀ ਗਈ, ਪਰ ਕਿਸਾਨਾਂ ਨੂੰ ਪੂਰੀ ਸਪਲਾਈ ਨਹੀਂ ਮਿਲ ਰਹੀ।
ਮੁੱਖ ਮੰਗ ਜੀ, ਮੇਰਾ ਨਾਮ ਰਣਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੇ ਮੁੱਖ ਮੰਗ ਸਾਡੀ ਇਹ ਆ, ਜਿਹੜਾ ਡਾਲਾ ਫੀਡਰ ਆ ਉੱਥੇ ਲਾਈਟ ਨਹੀਂ ਚੱਲ ਰਹੀ ਪਿਛਲੇ 5 ਦਿਨ ਤੋਂ। ਖਾਸ ਕਰਕੇ ਜਿਹੜਾ ਝੰਡਿਆਣਾ ਫੀਡਰ ਆ ਤੇ ਭਾਈਵਾਲਾ ਫੀਡਰ ਆ, ਉਹਨਾਂ ਦੇ 2 ਦਿਨ ਹੋ ਗਏ ਲਾਈਟ ਨਹੀਂ ਚੱਲ ਰਹੀ। ਕੱਲ੍ਹ ਵੀ ਅਸੀਂ ਐਕਸੀਅਨ ਸਾਹਿਬ ਨੂੰ ਮਿਲੇ ਸੀ ਆ ਕੇ, ਕੱਲ੍ਹ ਇਹਨਾਂ ਨੇ ਸਾਨੂੰ ਲੱਕੜ ਦਾ ਮੁੰਡਾ ਦੇ ਕੇ ਮੋੜਤਾ। ਅੱਜ ਅਸੀਂ ਫਿਰ ਸਾਰੇ ਪਿੰਡ ਧੂੜਕੋਟ, ਤਖਾਨਵੱਧ, ਡਾਲਾ, ਜਿੰਨੇ ਪਿੰਡ ਉਹਦੇ ਨਾਲ ਲੱਗਦੇ ਝੰਡਿਆਣਾ, ਸਾਰੇ ਪਿੰਡਾਂ ਦੇ ਲੋਕ ਆਏ ਆ। ਅੱਜ ਅਸੀਂ ਕੋਈ ਨਾ ਕੋਈ ਇਨਸਾਫ ਲੈ ਕੇ ਜਾਵਾਂਗੇ, ਉਦੋਂ ਬਿਨਾਂ ਨਹੀਂ ਜਾਣਾ ਅੱਜ।
ਤੁਹਾਡੀ ਗੱਲ ਵੀ ਹੋਈ ਐਕਸ਼ਨ ਸਾਹਿਬ ਨਾਲ, ਕੀ ਕਿਹਾ ਐਕਸ਼ਨ ਸਾਹਿਬ ਨੇ ਤੁਹਾਨੂੰ?
ਗੱਲ ਸਾਡੀ ਹੋਈ ਆ ਜੀ, ਗੱਲ ਉਹੀ ਕੱਲ੍ਹ ਵਾਲੀ ਆ। ਕੱਲ੍ਹ ਵੀ ਉਹਨਾਂ ਨੇ ਕਿਹਾ ਸੀ ਵੀ ਆਊਗੀ 9 ਘੰਟੇ ਤੇ ਉਹ 3 ਘੰਟੇ 3.5 ਘੰਟੇ ਆਈ ਆ। ਹੁਣ ਉਹ ਕਹਿੰਦੇ ਤਾਂ ਮੈਸੇਜ ਕੀਤੇ ਵੀ ਆ, ਕਦੋਂ ਇਹਨਾਂ ਨੂੰ ਮੈਸੇਜ ਆਉਂਦਾ, ਕਦੋਂ ਸਾਨੂੰ ਕਰਾਉਂਦੇ ਆ, ਇਹ ਅਤਵਾਰ ਦਿੰਦੇ ਆ, ਫਿਰ ਜਾਵਾਂਗੇ ਉਦੋਂ ਬਾਅਦ।
ਧਰਨਾ ਜਾਰੀ ਰਹੂਗਾ ਜੀ?
ਹਾਂਜੀ, ਧਰਨਾ ਜਾਰੀ ਰਹੂਗਾ।
ਕਈ ਦਿਨਾਂ ਤੋਂ ਹਫ਼ਤਾ ਹੋ ਗਿਆ ਜੀ, ਲਾਈਟ ਪੂਰੀ ਬਸ ਸਹੀ ਆ ਨਹੀਂ ਰਹੀ ਖੇਤਾਂ ਵਾਲੀ। 2 ਘੰਟੇ, 3 ਘੰਟੇ, 1.5 ਘੰਟਾ, ਉਹ ਲਾਈਟ ਦਾ ਪਾਣੀ ਬਰਬਾਦ ਕਰਨ ਵਾਲੀ ਗੱਲ ਆ। ਨਾ ਪਾਣੀ ਉੱਧਰ ਸਿਰੇ ਨਾ ਉੱਧਰ ਸਿਰੇ ਹੁੰਦਾ ਉਹਦਾ, ਕਿਉਂ ਇਸ ਟਾਈਮ ਪਾਣੀ ਦੀ ਬਹੁਤ ਜ਼ਿਆਦਾ ਲੋੜ ਆਗਾ। ਫਸਲ ਜਿਹੜੀ 6 ਮਹੀਨੇ ਮੈਂ ਮਿਹਨਤ ਕੀਤੀ ਹੁੰਦੀ ਆ, ਉਹ ਅੱਜ ਦੇ ਟਾਈਮ ਨੂੰ ਜੇ ਨਾ ਪਾਣੀ ਮਿਲਿਆ ਪੂਰੀ ਖਤਮ ਆ। ਕਿ ਉਸ ਟਾਈਮ ਉਹਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ। ਇਸੇ ਕਰਕੇ ਸਾਡਾ ਐਕਸੀਅਨ ਦੇ ਇਹ ਕਹਿੰਦੇ ਨੇ ਕਿ ਫ੍ਰੀ ਆਪਣੇ ਕੀਤਾ ਅਫਸਰਾਂ ਨੂੰ ਫੋਨ, ਕਹਿੰਦੇ ਵੀ ਆਪਾਂ ਕਰਾਂਗੇ ਕੋਈ ਹੱਲ, ਪਰ ਹੱਲ ਉਦੋਂ ਹੋਊਗਾ ਜਦੋਂ ਮਤਲਬ ਕਿ ਲਾਈਟ ਸਾਡੇ ਕੋਲ ਪਹੁੰਚੂਗੀ, ਫੇਰ ਹੀ ਸਾਨੂੰ ਪਤਾ ਲੱਗੂ ਵੀ ਹੱਲ ਹੋਇਆ।
ਕਿੰਨੇ
ਕਿ ਇੱਕ ਦੋ ਤਿੰਨ ਦਿਨ ਵੀ ਅੱਗੇ ਵੀ ਆਏ ਆ, ਰੋਜ਼ ਆਉਂਦੇ ਆ, ਪਰ ਉਹਦਾ ਹੱਲ ਕੋਈ ਨਹੀਂ ਹਜੇ ਤੱਕ ਹੋਇਆ ਨਿਕਲਿਆ।
ਅੱਜ ਹੋਰ ਵੀ ਕਿਤੇ ਧਰਨੇ ਲਾਏ ਹੋਏ ਆ?
ਹਾਂਜੀ, ਕਾਫੀ ਜਗ੍ਹਾ ਏਰੀਆ 'ਚ ਲੱਗੇ ਹੋਏ ਧਰਨੇ ਅੱਜ ਵੀ।
ਤੇ ਕਿੰਨੇ ਕੁ ਪਿੰਡ ਪ੍ਰਭਾਵਿਤ ਹੈਗੇ ਇਹਦੇ ਨਾਲ?
ਪਿੰਡ ਹੀ ਹੈਗੇ ਆ, ਕਾਫੀ ਪਿੰਡ ਜ਼ਿਆਦੇ।
ਸੱਤ ਗ੍ਰੈਂਡਾ।
ਹਾਂ, ਸੱਤ ਗ੍ਰੇਡਾਂ, ਸੱਤੇ ਗ੍ਰੇਡਾਂ 'ਚ ਪ੍ਰੋਬਲਮ ਇਹੀ ਆ ਰਹੀ ਹੈ ਵੀ ਲਾਈਟ ਦੀ ਬਹੁਤ ਵੱਡੀ ਪ੍ਰੋਬਲਮ ਚੱਲ ਰਹੀ ਆ। ਇਹ ਸਰਕਾਰ ਨੂੰ ਚਾਹੀਦਾ ਵੀ ਇਹ ਝੋਨੇ ਲਈ ਖਾਸ ਹੁਣ ਇਹ ਜ਼ਰੂਰਤ ਆ ਪਾਣੀ ਦੀ ਬਹੁਤ ਜ਼ਿਆਦਾ, 10-15 ਦਿਨ ਤਾਂ ਪੂਰੀ ਜ਼ਰੂਰਤ ਆ, ਕਿਉਂ ਫਲ ਪੈ ਰਿਹਾ, ਫਲ ਨਹੀਂ ਖਤਮ ਹੋ ਜਾਣਾ ਇਹ ਚੀਜ਼ ਦਾ। ਇਹ 6 ਮਹੀਨੇ ਮਿਹਨਤ ਤੋਂ ਖਤਮ ਆ ਕਿਸਾਨ।
ਇਹ ਆ ਜੀ ਵੀ ਸਾਡੀ 5 ਦਿਨਾਂ ਤੋਂ ਲਾਈਟ ਨਹੀਂ ਚੱਲ ਰਹੀ, ਕਿਤੇ 1 ਘੰਟਾ, ਕਿਤੇ 2 ਘੰਟੇ। ਕੱਲ ਸਾਨੂੰ ਡਬਲ ਵਾਰੀ ਆਉਣੀ ਸੀ, ਉਹ ਚੋਂ ਵੀ 3 ਘੰਟੇ ਹੀ ਚੱਲੀ ਆ ਜੀ। ਇਹ ਸਰਕਾਰ ਸਾਨੂੰ ਕਹਿੰਦੀ ਸੀ ਵੀ ਤੁਹਾਨੂੰ 10 ਘੰਟੇ ਲਾਈਟ ਦੇਤੀ, ਹੋਰ ਦੇਤੀ। ਸਾਡੇ ਹੁਣ ਸਿਰੇ ਤੇ ਆ ਕੇ ਸਾਨੂੰ ਐਨ ਰੱਜ ਕੇ ਖਰਾਬ ਕਰ ਰਹੇ ਆ ਜੀ ਇਹ।
ਕੀ ਗੱਲ ਹੋਈ ਤੁਹਾਡੀ ਐਕਸੀਅਨ ਨਾਲ?
ਗੱਲ ਹਜੇ ਕੋਈ ਨਹੀਂ ਹੋਈ, ਉਹ ਕਹਿੰਦੇ ਜੀ ਪਟਿਆਲੇ ਗੱਲ ਕਰਦੇ ਆ।
ਵੀ ਗੱਲ ਸਰਕਾਰ ਦੀ ਕਰਾਂ।
ਉਹ ਕਹਿੰਦੇ ਸਰਕਾਰ ਕੋਲ ਲਾਈਟ ਹੈ, ਸਰਕਾਰ ਕੋਲੇ ਲਾਈਟ ਹੈ ਨਹੀਂ ਗੀ, ਪਟਿਆਲੇ ਗੱਲ ਕਰ ਲਾਂਗੇ। ਸਾਨੂੰ ਪਰਸੋਂ ਦੇ ਇਹੀ ਲਾਰੇ ਆ ਜੀ, ਐਕਸੀਅਨ ਸਾਹਿਬ ਵੱਲੋਂ, ਜਈ ਸਾਹਿਬ ਵੱਲੋਂ, ਸਾਰੇ ਮਹਿਕਮੇ ਵੱਲੋਂ ਹੀ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਆ ਸਾਡੀ ਲਾਈਟ ਪੂਰੀ ਕਰੀ ਜਾਵੇ ਜੀ, ਅਸੀਂ ਆਪੋ ਆਪਣੇ ਘਰੇ ਆਪਦੇ ਖੇਤੀ ਕੰਮ ਕਰੀਏ, ਸਾਨੂੰ ਕੋਈ ਐਵੇਂ ਇੱਥੇ ਖੱਜਲ ਅਸੀਂ ਹੋ ਰਹੇ ਆ।
ਅੱਜ ਹੋਰ ਕਿੱਥੇ ਕਿੱਥੇ ਧਰਨਾ ਲੱਗਿਆ?
ਬਾਘੇ ਪੁਰਾਣੇ ਕਿਰਤੀ ਕਿਸਾਨ ਯੂਨੀਅਨ ਨੇ ਰੋਡ ਬੰਦ ਕਰਿਆ ਜੀ, ਉੱਥੇ ਉਹਨਾਂ ਨੂੰ ਜਵਾਬ ਦਿੱਤਾ ਵੀ ਸਾਡੇ ਕੋਲੇ ਲਾਈਟ ਹੀ ਹੈ ਨਹੀਂ ਗੀ।
6 ਮਹੀਨੇ ਦੀ ਫਸਲਾਂ ਲਈ ਹੁਣ ਬਹੁਤ ਜ਼ਰੂਰੀ ਹੈ ਇਸ ਟਾਈਮ ਉਹਦੀ ਪਾਣੀ ਦੀ ਜ਼ਰੂਰਤ।
ਬੀਤੀ ਦੇਰ ਸ਼ਾਮ ਮੋਗਾ ਦੇ ਨਾਲ ਲੱਗਦੇ ਪਿੰਡ ਦੁੰਨੇ ਵਿਖੇ ਮੈਡੀਕਲ ਦੀ ਦੁਕਾਨ ਤੇ ਲੁੱਟ ਖੋਹ ਕਰਨ ਆਏ ਚਾਰ ਲੁਟੇਰਿਆਂ ਨੇ ਦੁਕਾਨ ਤੇ ਬੈਠੇ ਦੁਕਾਨਦਾਰ ਦੇ ਸਾਥੀ ਰਾਜੇਸ਼ ਕੁਮਾਰ ਦੀ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਤੇ ਫਰਾਰ ਹੋ ਗਏ। ਮੈਡੀਕਲ ਦੀ ਦੁਕਾਨ ਤੋਂ ਨਕਦੀ ਲੁੱਟ ਕੇ ਫਰਾਰ ਹੋਣ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਮੋਗਾ ਪੁਲਿਸ ਨੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ।
ਸਾਨੂੰ ਇੱਕ ਰਜੇਸ਼ ਕੁਮਾਰ ਨਾਂ ਦੇ ਵਿਅਕਤੀ ਨੇ ਬਿਆਨ ਲਿਖਾਇਆ ਉਹਦਾ ਵੀ ਮੈਂ ਉਹ ਸ਼ਮਸ਼ੇਰ ਖਾਨ ਉਹਦਾ ਦੋਸਤ ਹੈ, ਦੁੰਨੇ ਕਿ ਉਹਦੀ ਪੰਜਾਬ ਮੈਡੀਕਲ ਸਟੋਰ ਹੈ, ਉੱਥੇ ਬੈਠਾ ਸੀ ਤੇ ਮੇਰੀ ਕੁੱਟਮਾਰ ਹੋਈ। ਵੈਰੀਫਾਈ ਕਰਨ ਤੇ ਪਤਾ ਲੱਗਿਆ ਵੀ ਉਹਦੀ ਦੁਕਾਨ ਤੇ ਚਾਰ ਵਿਅਕਤੀ ਆਏ ਮੂੰਹ ਬੰਨ੍ਹ ਕੇ, ਜਿਨ੍ਹਾਂ ਕੋਲ ਕਿਰਪਾਨ, ਗੰਡਾਸੀ ਜਿਹਦੇ ਤੇ ਮੋਟਰਸਾਈਕਲ ਦੀ ਗਰਾਰੀ ਫਿੱਟ ਕੀਤੀ ਹੋਈ ਸੀ ਤੇ ਬੇਸਬਾਲ। ਉਹ ਤਿੰਨਾਂ ਹਥਿਆਰਾਂ ਨਾਲ ਉਹਦੀ ਕੁੱਟਮਾਰ ਕੀਤੀ ਕਾਫੀ ਜ਼ਿਆਦਾ ਤੇ ਉਸ ਤੋਂ ਬਾਅਦ ਗੱਲੇ ਚੋਂ ਪੈਸੇ 6000 ਰੁਪਈਆ ਲੁੱਟ ਕੇ ਲੈ ਗਏ। ਬੇਸਿਕਲੀ ਉਹਨਾਂ ਨੂੰ ਇਹ ਉਮੀਦ ਸੀ ਕਿ ਇੱਥੇ 2-2.5 ਲੱਖ ਰੁਪਈਆ, ਜਿਹੜਾ ਕਿਸੇ ਨੇ ਉਹਨਾਂ ਨੂੰ ਕਿਹਾ ਸੀ ਵੀ 2-2.5 ਲੱਖ ਰੁਪਈਆ ਇੱਥੇ ਹੋਊਗਾ, ਤੇ ਉਹ ਇਸ ਨੀਅਤ ਨਾਲ ਆਏ ਸੀ। ਜਿਹੜਾ ਜਿਸ ਬੰਦੇ ਨੇ ਉਹਨੂੰ ਕਿਹਾ ਸੀ ਉਹਦਾ ਨਾਮ ਵਿਜੇ ਕੁਮਾਰ ਅਰੋੜਾ ਐਲੀਅਸ ਵਿੱਕੀ ਹੈ। ਇਹ ਸ਼ਮਸ਼ੇਰ ਤੇ ਵਿੱਕੀ ਦੋਨੇ ਪਹਿਲਾਂ ਕਿਤੇ ਇਕੱਠੇ ਕੰਮ ਵੀ ਕਰਦੇ ਰਹੇ ਆ, ਇਸ ਕਰਕੇ ਉਹਦੀ ਜਾਣਕਾਰੀ ਉਹਨੂੰ ਕਾਫੀ ਜ਼ਿਆਦਾ ਸੀ। ਪਰ ਬਦਕਿਸਮਤੀ ਨਾਲ ਉਹਨਾਂ ਕੋਲ ਉੱਥੇ ਓਨੇ ਪੈਸੇ ਹੈ ਨਹੀਂ ਸੀ, ਪਰ ਕੁੱਟਮਾਰ ਉਹਦੀ ਜਗ੍ਹਾ ਰਜੇਸ਼ ਕੁਮਾਰ ਦੀ ਹੋ ਗਈ।
ਜਦੋਂ ਇਹ ਵਾਰਦਾਤ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਨੇ ਸਾਡੀਆਂ ਟੀਮਾਂ ਤਿਆਰ ਕੀਤੀਆਂ। ਟੀਮਾਂ ਦੇ ਆਧਾਰ ਤੇ ਅਸੀਂ ਅੱਡ-ਅੱਡ ਤਰੀਕੇ ਨਾਲ ਆਪਣਾ ਵੀਡੀਓ ਸੀਸੀਟੀਵੀ ਚੈੱਕ ਕੀਤੇ ਤੇ ਹੋਰ ਹਿਊਮਨ ਸੋਰਸ ਤੋਂ ਆਪਣੀ ਇਨਫੋਰਮੇਸ਼ਨ ਜਿਹੜੀ ਆ ਲਾਈ। ਉਹਦੇ ਆਧਾਰ ਤੇ ਸਾਨੂੰ ਪਤਾ ਲੱਗਿਆ ਵੀ ਜਿਹੜੇ ਇੱਥੇ ਚਾਰ ਬੰਦੇ ਆਏ ਸੀ, ਉਹ ਸੀਗੇ ਵਿਜੇ ਕੁਮਾਰ ਏਲੀਅਸ ਕੇਲਾ ਲੰਡੇਕੇ ਦਾ, ਸੁਖਦੇਵ ਸਿੰਘ ਏਲੀਅਸ ਕੈਬੀ, ਇਹ ਵੀ ਤਲਵੰਡੀ ਭੰਗੇਰੀਆਂ ਦਾ, ਜਸਪ੍ਰੀਤ ਸਿੰਘ ਏਲੀਅਸ ਜੱਜੀ, ਇਹ ਵੀ ਲੰਡੇਕੇ ਦਾ, ਰਣਜੋਤ ਏਲੀਅਸ ਆਕਾਸ਼ ਏਲੀਅਸ ਭੱਲਾ, ਇਹ ਵੀ ਲੰਡੇਕਿਆਂ ਦਾ ਸੀ। ਇਹ ਤਿੰਨ ਲੰਡੇਕੇ ਤੇ ਇੱਕ ਤਲਵੰਡੀ ਭੰਗੇਰੀਆਂ ਦਾ ਸੀ। ਇਹਨਾਂ ਚਾਰਾਂ ਨੇ ਇੱਥੇ ਮੂੰਹ ਬੰਨ੍ਹ ਕੇ ਆ ਕੇ ਕੁੱਟਮਾਰ ਕੀਤੀ ਸੀ ਲੁੱਟਣ ਦੀ ਨੀਅਤ ਨਾਲ, ਜਿਨ੍ਹਾਂ ਚੋਂ ਦੋ ਨੂੰ ਅਸੀਂ ਮਿਤੀ 21/9/24 ਨੂੰ ਜਸਪ੍ਰੀਤ ਤੇ ਰਣਜੋਤ ਨੂੰ ਗ੍ਰਿਫਤਾਰ ਕੀਤਾ ਤੇ 22/9 ਨੂੰ ਵਿਜੇ ਕੁਮਾਰ ਤੇ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕੀਤਾ। ਜਿਹੜਾ ਪੰਜਵਾਂ ਵਿਅਕਤੀ ਇਸ ਸਾਰੀ ਸਾਜ਼ਿਸ਼ ਦਾ ਜਿਹਨੇ ਘੜੀ ਹੈ, ਵਿਜੇ ਕੁਮਾਰ, ਉਹ ਹਜੇ ਫਰਾਰ ਹੈ ਤੇ ਉਹਦੇ ਲਈ ਅਸੀਂ ਆਪੋ ਆਪਣੀਆਂ ਟੀਮਾਂ ਜਿਹੜੀਆਂ ਉਹਦੇ ਮਗਰ ਹੈ, ਜਲਦੀ ਉਹਨੂੰ ਗ੍ਰਿਫਤਾਰ ਕਰ
ਕਿੰਨੇ ਪੈਸੇ ਲੈ ਕੇ ਗਏ ਗੱਲੇ ਚੋਂ ਸਰ ਤੇ ਕੀ ਰਿਕਵਰੀ ਹੋਈ ਹੈ ਜੀ?
ਗੱਲੇ ਚੋਂ 6000 ਰੁਪਈਆ ਸੀ ਤੇ ਇੱਕ ਮੋਬਾਈਲ ਫੋਨ ਸੀ। ਮੋਬਾਈਲ ਫੋਨ ਉਹਨਾਂ ਇਸ ਡਰ ਤੋਂ ਵੀ ਸਾਡੀ ਲੋਕੇਸ਼ਨ ਨਾ ਇੱਥੋਂ ਟਰੇਸ ਹੋ ਜੇ, ਉਹਨਾਂ ਨੇ ਤੋੜ ਕੇ ਜੀਰਾ ਰੋਡ ਤੋਂ ਜਿਹੜੀ ਲੁਹਾਰਾ ਰੋਡ ਦੇ ਵਿਚਾਲੇ ਨਹਿਰ ਹੈ, ਉੱਥੇ ਕਿਤੇ ਤੋੜ ਭੰਨ ਕਰਕੇ ਸਿੱਟਤਾ ਤੇ ਉੱਥੋਂ ਹੀ ਸਾਨੂੰ ਤਲਵਾਰ, ਗੰਡਾਸੀ ਬਰਾਮਦ ਹੋਈ ਹੈ। ਜਿਹੜਾ ਤੀਜਾ ਬੇਸਬਾਲ ਸੀ, ਉਹ ਉੱਥੇ ਦੁਕਾਨ 'ਚ ਹੀ ਟੁੱਟ ਗਿਆ ਸੀ ਤੇ ਉੱਥੇ ਹੀ ਸਿੱਟ ਗਏ ਸੀ, ਉਹ ਸਾਨੂੰ ਉੱਥੋਂ ਬਰਾਮਦ ਹੋਇਆ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਤੇ ਕੋਈ ਮੁਕੱਦਮਾ ਫਿਲਹਾਲ ਨਹੀਂ ਦਰਜ ਹੈਗਾ। ਇਹ ਪਹਿਲੀ ਵਾਰ ਜਿਹੜਾ ਵਿਜੇ ਕੁਮਾਰ ਏਲੀਅਸ ਵਿੱਕੀ ਦੇ ਝਾਂਸੇ 'ਚ ਆ ਕੇ ਵੀ ਉੱਥੇ 2-2.5 ਲੱਖ ਹੋਊਗਾ ਤੇ ਉਹਦੇ ਲਾਲਚ 'ਚ ਇਹਨਾਂ ਨੇ ਉੱਥੇ ਵਾਰਦਾਤ ਕੀਤੀ।
ਅਦਾਲਤ ਪੇਸ਼ ਕੀਤੇ, ਰਿਮਾਂਡ ਕਿੰਨਾ ਮਿਲਿਆ ਜੀ?
ਜੀ?
ਰਿਮਾਂਡ ਕਿੰਨਾ ਮਿਲਿਆ ਜੀ?
ਟੋਟਲ 3 ਦਿਨ ਦਾ ਰਿਮਾਂਡ ਹੈ। ਸਰ, ਇਹਨਾਂ ਨੇ
ਮੋਹਾਲੀ ਦੇ ਥਾਣਾ ਸੋਹਾਣਾ ਪੁਲਿਸ ਵੱਲੋਂ ਇੱਕ ਨਸ਼ੇ ਦੇ ਸੌਦਾਗਰ ਨੂੰ ਭਾਰੀ ਮਾਤਰਾ ਵਿੱਚ ਹੈਰੋਇਨ, ਚਾਰ ਮੋਬਾਈਲ ਅਤੇ ਐਕਟਿਵਾ ਸਕੂਟਰ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਗ੍ਰਿਫਤਾਰ ਕੀਤੇ ਗਏ ਨਸ਼ਿਆਂ ਸਮਗਲਰਾਂ ਦੀ ਪਹਿਚਾਣ ਅਮਨ ਗਰਗ ਵਾਸੀ ਮੁਕਤਸਰ ਹਾਲ ਵਾਸੀ ਸੈਕਟਰ 77 ਮੋਹਾਲੀ ਵਜੋਂ ਹੋਈ ਹੈ। ਇਸ ਦੌਰਾਨ ਪੁੱਛਗਿੱਛ ਨੇ ਆਰੋਪੀ ਨੇ ਦੱਸਿਆ ਹੈ ਕਿ ਜੋ ਵਿਅਕਤੀ ਉਸ ਕੋਲੋਂ ਨਸ਼ਾ ਖਰੀਦਣ ਆਉਂਦੇ ਸਨ ਅਤੇ ਉਹਨਾਂ ਕੋਲ ਪੈਸਾ ਨਹੀਂ ਹੁੰਦਾ ਸੀ ਤਾਂ ਉਹ ਮੇਰੇ ਕੋਲ ਗਿਰਵੀ ਆਪਣੇ ਮੋਬਾਈਲ ਫੋਨ ਅਤੇ ਸਕੂਟਰ ਐਕਟਿਵਾ ਰੱਖ ਜਾਂਦੇ ਸਨ।
ਬੇਸਿਕਲੀ ਜੀ, ਇੱਕ ਸਾਡੇ ਕੋਲ FIR number 274 ਹੈ, ਜਿਹੜੀ 20/9/24 ਨੂੰ 2129 6185 NDPS act ਦਾ SHO Jaspreet, SHO Sohana ਨੇ ਇਨਫੋਰਮੇਸ਼ਨ ਆਉਣ ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀਗਾ, ਜਿਹਦਾ ਨਾਂ ਅਮਨਦੀਪ ਗਰਗ ਹੈ, ਪੁੱਤਰ ਸੁਰੇਸ਼ ਕੁਮਾਰ, ਮੁਕਤਸਰ ਦਾ ਰਹਿਣ ਤੇ ਜਿਹੜਾ ਕਿ ਇੱਥੇ 77 ਸੈਕਟਰ ਦੇ ਵਿੱਚ ਰਹਿੰਦਾ ਸੀ। ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ 100 ਗ੍ਰਾਮ ਹੈਰੋਇਨ ਚਿੱਟਾ ਜਿਹੜਾ ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋਲ 38 ਮੋਬਾਈਲ ਤੇ ਸਕੂਟਰੀਆਂ ਸਾਨੂੰ ਮਿਲੀਆਂ। ਇਹ ਬੇਸਿਕਲੀ ਇਹ ਸਪਲਾਇਰ ਸੀ। ਇਹ ਜਦੋਂ ਵੀ ਆਪਣੇ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਸੀ ਜਾਂ ਇਹਦੇ ਕੋਲ ਲੈਣ ਜਾਂਦੇ ਸੀ ਜਾਂ ਉਹਨਾਂ ਦਾ ਇਹ ਫੋਨ ਵਗੈਰਾ ਜਾਂ ਮਤਲਬ ਵਾਹੀਕਲ ਵੀ ਰੱਖ ਲੈਂਦਾ ਸੀ।
ਤੇਜ਼ ਰਫ਼ਤਾਰੀ ਹਮੇਸ਼ਾ ਖਤਰਨਾਕ ਹੈ, ਇਸ ਦੇ ਨਤੀਜੇ ਹਮੇਸ਼ਾ ਮਾੜੇ ਹੀ ਹੁੰਦੇ ਹਨ। ਤਾਜ਼ਾ ਮਾਮਲਾ ਲਾਂਡਰਾ ਚੌਂਕ ਦੇ ਨੇੜੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਪੇਸ਼ ਆਇਆ, ਜਦੋਂ ਇੱਕ ਮੰਦਭਾਗੀ ਘਟਨਾ ਪੇਸ਼ ਆਈ। ਦਰਅਸਲ ਸੜਕ ਦੇ ਇੱਕ ਪਾਸੇ ਇੱਕ ਪਰਿਵਾਰ ਖੜੇ ਸਨ ਤੇ ਤੇਜ਼ ਰਫ਼ਤਾਰ ਕਾਰ ਨੇ ਪਰਿਵਾਰ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਮਾਂ ਸਮੇਤ ਬੱਚੇ ਦੀ ਮੌਤ ਹੋ ਗਈ ਤੇ ਪਿਤਾ ਜ਼ਖਮੀ ਹੋ ਗਏ, ਜਿਸ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ।
ਹਾਂਜੀ, ਅੱਜ ਸਵੇਰੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਤੋਂ ਥੋੜ੍ਹੀ ਨਾਲ ਜੋ ਬੜਾ ਭਿਆਨਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੋਟਰਸਾਈਕਲ ਵਾਲਾ ਵੀਰ ਅਤੇ ਉਹਦੀ ਘਰਵਾਲੀ ਤੇ ਲੜਕਾ ਬੈਠੇ ਖੜ੍ਹੇ ਸੀ ਸਾਈਡ ਤੇ, ਤਾਂ ਇੱਕ ਗੱਡੀ ਵਾਲਾ ਆਇਆ ਬਹੁਤ ਫਾਸਟ ਸਪੀਡ ਦੇ ਵਿੱਚ। ਉਹਨੇ ਜਾ ਕੇ, ਡਸਟਰ ਗੱਡੀ ਸੀ, ਉਹਨੇ ਜਾ ਕੇ ਉਹਨਾਂ ਦੇ ਉੱਤੇ ਖੜ੍ਹਿਆਂ ਦੇ ਉੱਤੇ ਚੜ੍ਹਾ ਦਿੱਤੀ। ਜਨਾਨੀ ਦੀ ਤੇ ਬੱਚੇ ਦੀ ਡੈਥ ਮੌਕੇ ਤੇ ਹੋ ਗਈ। ਉਹਨਾਂ ਦੇ ਜੋ ਸਰੀਰ ਛੱਡ ਗਏ ਉਹ ਉਸ ਸਮੇਂ। ਇਹ ਪ੍ਰਸ਼ਾਸਨ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਲਿਖ ਕੇ ਵੀ ਦੇ ਚੁੱਕੇ ਹਾਂ ਕਿ ਇੱਥੇ ਬ੍ਰੇਕਰ ਬਣਾਏ ਜਾਣ, ਤਾਂ ਜੋ ਇਹ ਜੋ ਟ੍ਰੈਫਿਕ ਹੈ ਲਾਈਟਾਂ ਦੇ ਕਰਕੇ ਫਾਸਟ ਚੱਲਦੀ ਹੈ, ਰੋਡ 'ਤੇ ਟ੍ਰੈਫਿਕ ਜ਼ਿਆਦਾ ਹੈ, ਅੱਗੇ ਬਾਲੀਵੁੱਡ ਦਾ ਗੇਟ ਹੈ, ਨਾਲ ਪੈਲਸ ਦਾ ਗੇਟ ਹੈ, ਇਸ ਕਰਕੇ ਟ੍ਰੈਫਿਕ ਸਲੋਅ ਨਹੀਂ ਹੁੰਦੀ, ਜਿਸ ਕਰਕੇ ਹਾਦਸੇ ਵਾਪਰਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਪਰਿਵਾਰਾਂ ਦੀ ਜਾਨ ਦੀ ਸੇਫਟੀ ਹੋ ਸਕੇ, ਇਸ ਕਰਕੇ ਇੱਥੇ ਇਹ ਟ੍ਰੈਫਿਕ ਦਾ ਜੋ ਸੁਚਾਰੂ ਢੰਗ ਨਾਲ ਚੱਲ ਸਕੇ, ਸਪੀਡ ਬ੍ਰੇਕਰ ਬਣਾਏ ਜਾਣ, ਜੋ ਇਹ ਹਾਦਸੇ ਨਾ ਵਾਪਰਨ, ਇਹੋ ਹੀ ਮੰਗ ਹੈ।
ਥਾਣਾ ਬਡਾਲੀ ਵਾਲਾ ਸਿੰਘ ਪੁਲਿਸ ਨੇ ਵਰਿੰਦਰ ਸਿੰਘ ਅਤੇ ਉਸ ਦੀ ਪਤਨੀ ਦੇ ਖਿਲਾਫ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋ ਗਾਲਾਂ ਕੱਢਣ ਦੇ ਧਮਕੀਆਂ ਦੇਣ ਦੇ ਦੋਸ਼ ਵਿੱਚ ਮਾਮਲਾ ਦਰਜ ਕੀਤਾ ਗਿਆ। ਨਿਹੰਗ ਸਿੰਘ ਨੇ ਪਿੰਡ ਕਮਾਲੀ ਵਿਖੇ ਪਹੁੰਚ ਕੇ ਵਰਿੰਦਰ ਸਿੰਘ ਦਾ ਕਥਿਤ ਤੌਰ ਤੇ ਸੌਦਾ ਲਾ ਦਿੱਤਾ। ਮਾਮਲੇ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਤੇ ਬਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੇ ਵਰਿੰਦਰ ਸਿੰਘ ਤੇ ਉਸ ਦੀ ਪਤਨੀ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਉੱਥੇ ਅਸੀਂ ਪ੍ਰਗਟ ਸਿੰਘ ਦੇ ਬਿਆਨ ਤੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
98 ਸਾਲਾਂ ਬਜ਼ੁਰਗ ਡੀਸੀ ਦਫ਼ਤਰ ਦੀ ਮਾਰਦੀ ਰਹੀ ਚੱਕਰ, ਪੌੜੀਆਂ ਚੜ੍ਹ ਕੇ ਪਹੁੰਚੀ ਉੱਪਰਲੀ ਮੰਜ਼ਿਲ ਤੇ। ਵਿਧਾਇਕ ਨੇ ਜਤਾਈ ਹੈਰਾਨੀ, ਹੋਵੇਗੀ ਕਾਰਵਾਈ। ਜ਼ਿਲ੍ਹਾ ਫਾਜ਼ਿਲਕਾ ਦੇ ਡੀਸੀ ਕੰਪਲੈਕਸ ਦੇ ਵਿੱਚ ਇੱਕ 98 ਸਾਲਾਂ ਬਜ਼ੁਰਗ ਬੇਬੇ ਕਰਤਾਰੋ ਬਾਈ ਵਾਸੀ ਪਿੰਡ ਸੁਖੇਰਾ ਆਪਣੀ ਪੋਤ ਨੂੰਹ ਦੇ ਨਾਲ ਪੈਨਸ਼ਨ ਦੇ ਸਬੰਧ ਵਿੱਚ ਡੀਸੀ ਦਫ਼ਤਰ ਪਹੁੰਚਦੀ ਹੈ ਤੇ ਡੀਸੀ ਦਫ਼ਤਰ ਵਿੱਚ ਬਣਾਏ ਗਏ ਮੁੱਖ ਮੰਤਰੀ ਸਹਾਇਤਾ ਕੇਂਦਰ ਤੱਕ ਬੜੀ ਮੁਸ਼ਕਿਲ ਨਾਲ ਬੱਸ ਰਾਹੀਂ ਬੇਬੇ ਪਹੁੰਚਣ ਵਿੱਚ ਕਾਮਯਾਬ ਹੋ ਜਾਂਦੀ ਹੈ ਤੇ ਕਿਰਾਇਆ ਵੀ ਲੱਗ ਜਾਂਦਾ ਹੈ। ਮੁੱਖ ਮੰਤਰੀ ਹੈਲਪ ਡੈਸਕ ਤੋਂ ਪੁੱਛਣ ਤੇ ਬੇਬੇ ਨੂੰ ਉੱਪਰਲੀ ਮੰਜ਼ਿਲ ਤੇ ਜਾਣ ਲਈ ਕਿਹਾ ਜਾਂਦਾ ਹੈ, ਜਦਕਿ ਬੇਬੇ ਦੀ ਮੁਸ਼ਕਿਲ ਦਾ ਹੱਲ ਬੇਬੇ ਨੂੰ ਉੱਥੇ ਹੀ ਬਿਠਾ ਕੇ ਕਰਨਾ ਬਣਦਾ ਸੀ। ਬੇਬੇ ਜਿਵੇਂ ਤਿਵੇਂ ਪੌੜੀਆਂ ਚੜ੍ਹ ਕੇ ਉੱਪਰਲੀ ਮੰਜ਼ਿਲ ਤੇ ਪਹੁੰਚ ਤਾਂ ਜਾਂਦੀ ਹੈ, ਪਰ ਜਾਣਾ ਕਿਹੜੇ ਕਮਰੇ ਵਿੱਚ ਹੈ, ਇਸ ਦੇ ਲਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੁਝ ਨੌਜਵਾਨ ਬੇਬੇ ਨੂੰ ਸਮਾਜਿਕ ਸੁਰੱਖਿਆ ਦੇ ਦਫ਼ਤਰ ਤੱਕ ਬੇਬੇ ਨੂੰ ਪਹੁੰਚਾ ਦਿੰਦੇ ਹਨ। ਜਦੋਂ ਇਸ ਸੰਬੰਧੀ ਸਮਾਜਿਕ ਸੁਰੱਖਿਆ ਮਹਿਕਮੇ ਵਿੱਚ ਅਧਿਕਾਰੀ ਨਾਲ ਗੱਲਬਾਤ ਲਈ ਦਫ਼ਤਰ ਵਿੱਚ ਸੰਪਰਕ ਕੀਤਾ ਜਾਂਦਾ ਹੈ ਤਾਂ ਪਤਾ ਚੱਲਦਾ ਹੈ ਅਫਸਰ ਕੋਲ 3 ਜ਼ਿਲ੍ਹਿਆਂ ਦਾ ਚਾਰਜ ਹੈ ਤੇ ਉਹ ਤਾਂ ਕਦੇ ਕਦਾਈ ਹੀ ਦਫ਼ਤਰ ਆਉਂਦੇ ਹਨ। ਡਾਟਾ ਆਪਰੇਟਰ ਦਾ ਕਹਿਣਾ ਸੀ ਕਿ ਬੇਬੇ ਪੈਨਸ਼ਨ ਸੰਬੰਧੀ ਦਫ਼ਤਰ ਆਏ ਸਨ ਤੇ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਪੈਨਸ਼ਨ ਆ ਰਹੀ ਹੈ। ਡੀਸੀ ਦਫ਼ਤਰ ਪਹੁੰਚੇ ਹਲਕਾ ਜਲਾਲਾਬਾਦ ਦੇ ਵਿਧਾਇਕ ਗੋਲਡੀ ਕੰਬੋਜ ਨਾਲ ਇਸ ਮਾਮਲੇ ਨੂੰ ਲੈ ਕੇ ਗੱਲ ਕੀਤੀ ਤਾਂ ਉਹਨਾਂ ਨੇ ਹੈਰਾਨੀ ਜਤਾਈ ਕਿ ਕਿਹਾ ਕਿ ਅਜਿਹਾ ਨਹੀਂ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਜੇਕਰ ਅਜਿਹਾ ਹੋਇਆ ਹੈ ਤਾਂ ਇਸ ਦੇ ਲਈ ਡੀਸੀ ਦਫ਼ਤਰ ਦੇ ਅਧਿਕਾਰੀ ਜ਼ਿੰਮੇਵਾਰ ਹਨ। ਉਹ ਇਸ ਮਾਮਲੇ ਬਾਰੇ ਡੀਸੀ ਨਾਲ ਵੀ ਗੱਲ ਕਰਨਗੇ ਤੇ ਜ਼ਿੰਮੇਵਾਰ ਅਧਿਕਾਰੀ ਖਿਲਾਫ ਬਣਦੀ ਕਾਰਵਾਈ ਵੀ ਹੋਵੇਗੀ।
ਕੀ ਨਾਂ ਹੈ ਤੁਹਾਡਾ?
ਕਰਤਾਰੋ ਬਾਈ।
ਅੱਛਾ, ਕਿੱਥੋਂ ਆਏ ਜੇ?
ਸੁਖੇਰੋਂ।
ਅੱਛਾ, ਇੱਥੇ ਕਿਵੇਂ ਆਏ ਜੇ?
ਇੱਥੇ ਪੈਨਸ਼ਨ ਰੁਕੀ ਪਈ ਤਾਂ।
ਅੱਛਾ, ਲੱਗੀ ਹੋਈ ਸੀ ਪਹਿਲਾਂ?
ਹਾਂ।
ਤੇ ਹੁਣ ਕੀ ਹੋਇਆ ਹੈਗਾ?
ਹੁਣ ਉਹਨਾਂ ਆਖਿਆ ਵੀ ਉੱਥੇ ਜਾਓ।
ਕਿੱਥੇ ਜੀ?
ਮੈਡਮ ਕੋਲ ਡੀਸੀ ਦਫ਼ਤਰ।
ਅੱਛਾ।
ਤੇ ਉਹ ਸਾਈਨ ਕਰ ਦੇਵੇਗੀ।
ਹਾਂ, ਮਿਲੇ ਜੇ ਮੈਡਮ ਨੂੰ?
ਤਾਂ ਵੜ ਗਏ।
ਹਾਂਜੀ।
ਸਾਨੂੰ ਪਤਾ ਨਹੀਂ ਹੈ, ਅਸੀਂ ਨਵੇਂ ਸ਼ਹਿਰ ਆਏ।
26।
ਓਲਡ ਜਿਹੜੀ ਇੱਕ ਲੇਡੀਜ਼ ਆਈ ਸੀਗੀ, ਕੀ ਮਾਮਲਾ ਕੀ ਸੀਗਾ ਜੀ ਉਹਦਾ?
ਉਹਨਾਂ ਦੀ ਪੈਨਸ਼ਨ ਚੱਲ ਰਹੀ ਆ।
ਅੱਛਾ।
ਤੇ ਉਹਨਾਂ ਬੈਂਕ ਚੋਂ ਨਹੀਂ ਕਢਾਈ, ਉਹਨਾਂ ਨੂੰ ਐਨਓਸੀ ਵਗੈਰਾ ਲਈ ਲੈਟਰ ਚਾਹੀਦੀ ਸੀ। ਉਹਨਾਂ ਨੂੰ ਅਸੀਂ ਲੈਟਰ ਜਿਹੜੀ ਡਿਪਾਰਟਮੈਂਟ ਦੀ ਉਹ ਦੇ ਦਿੱਤੀ ਸੀ, ਉਹ ਬੈਂਕ 'ਚ ਵਿਖਾ ਕੇ ਉਹਨਾਂ ਨੂੰ ਪੈਨਸ਼ਨ ਮਿਲ ਜਾਏਗੀ।
ਅੱਛਾ, ਇੱਥੇ ਆਏ ਸੀਗੇ?
ਹਾਂਜੀ।
ਉਹ ਹੈਲਪ ਅੱਛਾ।
ਸੀਐਮ ਹੈਲਪ ਡੈਸਕ ਤੇ ਮਿਲੇ ਸੀ। ਕਿਉਂਕਿ ਮੇਰੀ ਡਿਊਟੀ ਉੱਥੇ ਹੀ ਹੁੰਦੀ 1:30 ਵਜੇ ਤੱਕ।
ਅੱਛਾ।
ਚੈੱਕ ਕਰਾ ਕੇ ਗਏ, ਪੈਨਸ਼ਨ ਉਹਨਾਂ ਦੀ ਡਿਪਾਰਟਮੈਂਟ ਵੱਲੋਂ ਜਾ ਰਹੀ ਹੈ ਰੈਗੂਲਰ।
ਅੱਛਾ।
ਹਾਂਜੀ।
ਤੇ ਫਿਰ ਉਹ ਇੱਥੇ ਖੱਜਲ ਖੁਆਰ ਹੋ ਰਹੇ ਸੀ?
ਖੱਜਲ ਖੁਆਰ ਨਹੀਂ, ਇਹ ਸਰਕਾਰ ਦਾ ਸਿਸਟਮ ਹੈ। ਉਹਨਾਂ ਕੀਤਾ 3 ਮਹੀਨੇ ਨਹੀਂ ਕਢਾਉਂਦੇ ਜਿਹੜੇ ਪੈਨਸ਼ਨ, ਉਹਨਾਂ ਨੂੰ ਮਨਜ਼ੂਰੀ ਲੈਣੀ ਪੈਂਦੀ ਆ।
ਅੱਛਾ।
ਉਹ ਇਸ਼ੂ ਆ।
ਨਹੀਂ, ਮਨਜ਼ੂਰੀ ਵਾਸਤੇ ਇੱਕ ਪਾਸੇ ਭਗਵੰਤ ਮਾਨ ਸਰਕਾਰ ਕਹਿ ਰਹੀ ਹੈ ਕਿ ਜਿਹੜੇ
ਇਹਦੇ ਤੇ ਅਸੀਂ ਤੁਹਾਨੂੰ ਚਿੱਠੀ ਦਿਖਾ ਦਿੰਦੇ ਹਾਂ ਸਰਕਾਰ ਦੀ ਜਿਹੜੀ ਆ, ਉਹਨਾਂ ਬੈਂਕ ਨੂੰ ਡਾਇਰੈਕਟ ਕੀਤੀ ਆ।
ਅੱਛਾ।
ਸਾਡਾ ਉਹਦੇ ਚ ਤਾਂ ਹੈ ਨਹੀਂ ਕੋਈ ਇਸ਼ੂ।
ਨਹੀਂ, ਉਹ ਜਨਤਕ ਨਹੀਂ ਹੋਈ, ਫਿਰ ਇਹਦਾ ਮਤਲਬ ਖੱਜਲ ਖੁਆਰ ਹੋ ਰਹੇ ਹੈ, ਸਰਕਾਰ ਦੇ ਕਹਿਣ ਦੀਆਂ ਗੱਲਾਂ ਹੋਰ ਹੈ।
ਐਮਐਲਏ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਕਿਸੇ ਹੋਰ ਵੱਡੇ ਅਹੁਦੇਦਾਰਾਂ ਨੂੰ ਨਾ।
ਨਹੀਂ, ਡਿਪਾਰਟਮੈਂਟ ਤੁਹਾਡਾ ਹੈ।
ਗਰੁੱਪ ਸੀ ਲੈਵਲ ਦੇ ਮੁਲਾਜ਼ਮ ਆ, ਇੰਨਾ ਨਹੀਂ ਦੱਸ ਸਕਦੇ ਨਾ ਇਸ ਮਸਲੇ ਤੇ। ਆਪਾਂ ਨੂੰ ਨਹੀਂ ਇਸ ਚੀਜ਼ ਦੇ ਬਾਰੇ
ਅੱਛਾ, ਅਫਸਰ ਕਿੱਥੇ ਗਏ ਤੁਹਾਡੇ ਜੀ?
ਅਫਸਰ ਵਾਧੂ ਚਾਰਜ ਤੇ ਆ।
ਕਿੰਨੇ ਵਾਧੂ ਚਾਰਜ ਉਹਨਾਂ ਕੋਲ?
ਤਿੰਨ ਜ਼ਿਲ੍ਹੇ ਹੈਗੇ ਆ।
ਅੱਛਾ।
ਹਾਂਜੀ।
ਇੱਥੇ ਕਦੋਂ ਕਦੋਂ ਬੈਠਦੇ ਨੇ?
ਇੱਥੇ ਉਹਨਾਂ ਦੇ ਤਕਰੀਬਨ ਵੀਰਵਾਰ ਹੁੰਦੀ ਹੈ ਡਿਊਟੀ।
ਅੱਛਾ।
ਬਾਕੀ ਕਈ ਵਾਰੀ ਅਰਜੈਂਟ ਕਿਸੇ ਵੇਲੇ ਉੱਧਰ ਡੀਸੀ ਸਾਹਿਬ ਦੀ ਮੀਟਿੰਗ ਹੁੰਦੀ ਤੇ ਉੱਧਰ ਜਾਣਾ ਪੈਂਦਾ, ਜੇ ਇੱਧਰ ਪਹਿਲਾਂ ਆ ਗਈ ਤਾਂ ਇੱਧਰ ਪਹਿਲਾਂ ਵੀ ਆ ਸਕਦੇ ਆ।
ਤੇ ਲੋਕ ਵਿਚਾਰੇ ਖੱਜਲ ਖੁਆਰ ਹੋ ਰਹੇ ਆ, ਹਨਾ, ਉਹਨਾਂ ਤੋਂ?
ਕੋਈ ਖੱਜਲ ਖੁਆਰੀ ਨਹੀਂ ਹੈ ਵੀਰੇ, ਸਾਡੇ ਕੋਲ ਚੈੱਕ ਹੁੰਦੀ ਹੈ ਪੈਨਸ਼ਨ, ਜੇ ਕੋਈ ਇਸ਼ੂ ਹੁੰਦਾ ਔਨ the spot ਮੌਕੇ ਤੇ ਮਸਲਾ ਹੱਲ ਹੁੰਦਾ 1:30 ਵਜੇ ਤੱਕ ਸੀਐਮ ਹੈਲਪ ਡੈਸਕ ਤੇ। ਇੱਥੇ ਵੀ ਅਸੀਂ ਜੇ ਕੋਈ ਆਂਦਾ ਉਸੇ ਵੇਲੇ ਹੈਲਪ ਡੈਸਕ ਤੇ ਉਹਨਾਂ ਦੀ ਮਦਦ ਕਰੀਦੀ।
ਨਹੀਂ, ਕੁਦਰਤੀ ਘਰੇ ਤੁਹਾਡੇ ਕੋਈ ਪ੍ਰੋਗਰਾਮ ਹੋਵੇ, ਇੱਕ ਹਫ਼ਤੇ ਦਾ ਹੋਵੇ, ਤੇ ਤੁਸੀਂ ਜਿਹੜਾ ਹੈਗਾ ਕਹੋ ਕਿ ਮੈਨੂੰ ਹੋਰ ਕਿਤੇ ਕੋਈ ਕੰਮ ਹੈ, ਖੱਜਲ ਖੁਆਰੀ ਤਾਂ ਹੋਊਗੀ ਨਾ ਜਿਹੜੇ ਆਉਣਗੇ।
ਡੀਐਸਐਸ ਸਾਹਿਬ ਦੇ ਲੈਵਲ ਦਾ ਜੇ ਕੋਈ ਕੰਮ ਹੁੰਦਾ, ਉਹਨਾਂ ਨੂੰ ਉਸੇ ਵੇਲੇ ਫੋਨ ਤੇ ਕਰਕੇ, ਫੋਨ ਤੇ ਸਾਰਾ ਸੰਪਰਕ ਕਰਕੇ, ਫੋਨ ਤੇ ਸਾਰਾ ਕਨੈਕਟ ਕਰਕੇ ਕੰਮ ਨਿਬੇੜ ਦਿੰਦੇ ਨਾਲ।
ਲੋਕ ਵਿਚਾਰੇ ਆਉਂਦੇ ਆ, ਬੜੇ ਬਜ਼ੁਰਗ ਹੈਗੇ ਆ, ਪੌੜੀਆਂ ਚੜ੍ਹ ਕੇ ਆਉਂਦੇ, ਖੱਜਲ ਖੁਆਰ ਹੋ ਰਹੇ ਆ।
ਲੋਕਾਂ ਦੀ ਮਦਦ ਲਈ ਹੈਲਪ ਡੈਸਕ ਬਣਾਇਆ, ਉੱਥੇ ਹੀ ਔਨ the spot ਮੌਕੇ ਤੇ ਹੱਲ ਹੁੰਦਾ ਹੈ।
ਨਹੀਂ, ਫਿਰ ਮਾਤਾ ਉੱਪਰ ਕਿਉਂ ਆਈ ਜੀ?
ਕਿਉਂ ਆਏ?
ਮਾਤਾ ਹੁਣ ਹੋ ਸਕਦਾ ਮਾਤਾ ਨੇ ਕਿਸੇ ਨੂੰ ਮਿਲਣਾ ਹੋਵੇ ਹੋਰ ਨੂੰ।
ਨਹੀਂ, ਨਹੀਂ, ਇੱਥੇ ਹੀ ਆਏ
ਮਾਤਾ ਨੂੰ ਮੈਂ ਔਨ the spot, ਮਾਤਾ ਨੂੰ ਬੁਲਾ ਲਓ ਭਾਵੇਂ, ਪੁੱਛ ਲਓ, ਮੈਂ ਔਨ the spot ਉਹਨੂੰ ਦੱਸਤਾ ਸੀ ਕਿ ਤੇਰੀ ਪੈਨਸ਼ਨ ਜਾ ਰਹੀ ਹੈ ਬੈਂਕ 'ਚ।
ਤੇ ਫਿਰ ਉਹ ਕਿਸ ਵਾਸਤੇ? ਉਹ ਕਹਿੰਦੇ ਅਸੀਂ ਸਾਡੀ ਇਹ ਪੈਨਸ਼ਨ ਦਾ ਕੰਮ ਹੈ।
ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੇ ਮੈਂ ਤੁਹਾਨੂੰ ਦੱਸਾਂ ਜੀ, ਬਹੁਤ ਸਾਰੀ ਵਾਰੀ ਕੇਸ ਇਦਾਂ ਦੇ ਆਉਂਦੇ ਸਾਡੇ ਕੋਲ ਕਿ ਬਜ਼ੁਰਗ ਕਈ ਵਾਰ ਨਾ ਬੈਂਕ 'ਚੋਂ ਘਰਦਿਆਂ ਦੇ ਮੈਸੇਜ ਲੱਗੇ ਹੁੰਦੇ, ਮੈਸੇਜ ਦੇਖਦੇ ਰਹਿੰਦੇ ਆ।
ਉਹਨਾਂ ਨੇ ਤਾਂ
ਉਹਨਾਂ ਨੂੰ ਅਸੀਂ ਇੱਕ ਵਾਰੀ ਦੱਸ ਦਈਏ, ਕਈ ਵਾਰੀ ਉਹਨਾਂ ਨੂੰ ਯਕੀਨ ਨਹੀਂ ਹੁੰਦਾ, ਕਹਿ ਦਿੰਦੇ ਅਸੀਂ ਦਫ਼ਤਰ ਜਾਣਾ, ਕਿਉਂਕਿ ਥੱਲੇ ਹੈਲਪ ਡੈਸਕ ਇਸੇ ਲਈ ਬਣਾਇਆ ਗਿਆ ਹੈ ਸਰਕਾਰ ਵੱਲੋਂ ਕਿ ਲੋਕਾਂ ਨੂੰ ਉਸੇ ਮੌਕੇ
ਡੀਸੀ ਮੈਡਮ ਨੂੰ ਮਿਲਣਾ ਸੀ।
ਇਹ ਬੜੀ ਗਲਤ ਗੱਲ ਹੈ, ਇੱਦਾਂ ਦਾ ਹੋਣਾ ਨਹੀਂ ਚਾਹੀਦਾ। ਬਾਕੀ ਮੈਂ ਹੁਣ ਆਇਆ, ਮੈਂ ਪਤਾ ਕਰ ਲੈਣਾ ਕੀ ਗੱਲ ਹੈ, ਬਿਲਕੁਲ ਉਹਦਾ ਹੱਲ ਕਰਦੇ ਹਾਂ। ਕਿਉਂ ਸਾਡੇ ਮਾਵਾਂ ਵਰਗੀ ਹੈ, ਦਾਦੀਆਂ ਵਰਗੀ ਹੈ, ਕਿਉਂ ਇਸ ਜਗ੍ਹਾ ਉਹਨਾਂ ਧੱਕੇ ਖਾਣੇ?
ਬਿਲਕੁਲ, ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ, ਸੀਨੀਅਰ ਸਿਟੀਜ਼ਨ ਵਾਸਤੇ ਇੰਨਾ ਕੁਝ ਕੀਤਾ।
ਜੇ ਇਹੋ ਜਿਹੀ ਕਿਸੇ ਨੇ ਅਣਗਹਿਲੀ ਕੀਤੀ, ਆਪਾਂ ਉਹਦੇ ਤੇ ਬਿਲਕੁਲ 100% ਡੀਸੀ ਨੂੰ ਕਹਿ ਕੇ ਉਹ ਵੀ ਕਾਰਵਾਈ ਕਰਾਂਗੇ।
ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕਾਲੂ ਅਰਾਈਆਂ ਹਿਠਾੜ ਵਿਖੇ ਅਣਮਨੁੱਖੀ ਤਸ਼ੱਦਦ ਢਾਉਣ ਦੀ ਘਟਨਾ ਸਾਹਮਣੇ ਆਈ। ਪਿੰਡ ਦੇ ਕੁਝ ਲੋਕਾਂ ਨੇ ਲੜਕੀ ਦੇ ਨਾਲ ਛੇੜਛਾੜ ਦੇ ਸ਼ੱਕ ਵਿੱਚ ਪਿੰਡ ਦੇ ਇੱਕ ਵਿਅਕਤੀ ਨੂੰ ਬੇਰਹਿਮੀ ਨਾਲ ਕੁੱਟਿਆ। ਮੂੰਹ ਕਾਲਾ ਕਰਕੇ ਪਿੰਡ ਦੇ ਚੌਂਕ ਵਿੱਚ ਘੁਮਾਇਆ ਗਿਆ ਤੇ ਤੇਲ ਪਾ ਕੇ ਜ਼ਿੰਦਾ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ। ਇੱਕ ਦਿਨ ਪਹਿਲਾਂ ਹੀ ਡੇਰਾ ਰਾਧਾ ਸੁਆਮੀ ਤੋਂ ਨਾਮਦਾਨ ਲੈਣ ਗਿਆ ਸੀ ਪੀੜਤ। ਰਾਤ ਜਦੋਂ ਵਾਪਸ ਆਉਣ ਤੇ ਆਰੋਪੀਆਂ ਨੇ ਘਰ ਵੜ ਕੇ ਬੇਰਹਿਮੀ ਨਾਲ ਕੁੱਟਿਆ ਤੇ ਦਿਨ ਚੜ੍ਹਦਿਆਂ ਹੀ ਮੂੰਹ ਕਾਲਾ ਕਰਕੇ ਘੁਮਾਇਆ ਤੇ ਤੇਲ ਪਾ ਕੇ ਜਿੰਦਾ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।